ਇੱਕ ਤਾਂ ਗਰਮੀ ਅੱਤ ਦੀ ਹੋਵੇ ਤੇ ਰੇਡੀਏਟਰ ਜਿਹੜਾ ਉਹ ਬੰਦ ਹੋਵੇ ਤੇ ਆਦਮੀ ਇਹ ਸੋਚੇ ਵੀ ਏਸੀ ਦੀ ਸਰਵਿਸ ਕਰਾ ਲਈ, ਇੰਜਨ ਪਰਫਾਰਮੈਂਸ ਦੇ ਦੂਗਾ। ਨਹੀਂ ਦੋਸਤੋ, ਅਗਰ ਰੇਡੀਏਟਰ ਬਾਹਰੋਂ ਡਸਟ ਨਾਲ ਭਰਿਆ ਹੋਇਆ ਹੈ, ਅੰਦਰਲੇ ਪਾਸੇ ਜਿਹੜੀ ਇਹਦੇ ਕਾਰਬਨ, ਜੰਗਾਲ, ਅਕਸਰ ਹੀ ਦੋਸਤ ਕੀ ਕਰਦੇ ਆ, ਏਸੀ ਦੀ ਸਰਵਿਸ ਕਰਾਉਂਦੇ ਆ, ਉਹਦੀ ਜੜ ਤੇ ਨਹੀਂ ਜਾਣਾ ਚਾਹੁੰਦੇ ਤੇ ਏਸੀ ਵਾਲਾ ਵੀਰ ਵੀ ਮਿੰਟ ਲਾਉਂਦਾ, ਖੋਲ੍ਹ ਲਓ ਵੀ ਏਸੀ ਕਰਾ। ਸੋ ਸੱਜਣੋ, ਇਹਦੇ ਵਿੱਚ ਡਸਟ ਤੇ ਗੰਦਗੀ, ਮਿੱਟੀ ਕਿੱਥੋਂ ਆਈ, ਇਹ ਸਮਝੋਂ ਬਾਹਰ ਹੈ। ਇਹ ਜਿਹੜੀਆਂ ਡਲੀਆਂ ਹੈ, ਇਹ ਤੁਹਾਡੀ ਆਡੀਅੰਸ ਦੇ ਧਿਆਨ ਚ ਲਿਆ ਰਿਹਾ ਹੈ। ਪਾਣੀ ਗਲਤ ਪੈ ਗਿਆ, ਕੂਲੈਂਟ ਪਾਉਣਾ ਨਹੀਂ ਚਾਹੁੰਦੇ ਤੇ ਇਹ ਹਾਲਤ ਉਦੋਂ ਹੁੰਦੀ ਹੈ ਜਦੋਂ ਬਲੌਕੇਜ ਹੋ ਜਾਵੇ। ਆਜੋ, ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਦੋਸਤੋ, ਅਗਰ ਰੇਡੀਏਟਰ ਦੇ ਵਿੱਚ ਇੰਨੀ ਜ਼ਿਆਦਾ ਬਲੌਕੇਜ ਹੈ, ਉਧਰੋਂ ਹਵਾ ਨਹੀਂ ਪ੍ਰੋਪਰ ਮਿਲਦੀ, ਉਧਰੋਂ ਪਾਣੀ ਦਾ ਸਰਕੂਲੇਸ਼ਨ ਕੂਲ ਹੋ ਕੇ ਬਲਾਕ ਦੇ ਵਿੱਚ, ਵਾਟਰ ਬਾਡੀ ਦਾ ਪਾਣੀ ਰੇਡੀਏਟਰ 'ਚ, ਰੇਡੀਏਟਰ ਦਾ ਕੂਲ ਹੋ ਕੇ ਬਲਾਕ 'ਚ ਨਹੀਂ ਜਾਂਦਾ, ਤਾਂ ਫਿਰ ਓਵਰਹੀਟ ਦੀ ਸਮੱਸਿਆ ਆਊਗੀ। ਵੀਰ ਹੁਣ ਕਹਿੰਦੇ ਜੀ ਅਸੀਂ ਇਹ ਜਾਲੀ ਲਾਤੀ, ਇਸ ਕਰਕੇ ਹੋ ਗਿਆ। ਨਹੀਂ ਵੀਰੋ, ਤੁਸੀਂ ਜਾਲੀ ਨਹੀਂ ਲਾਈ, ਗਲਤੀ ਤੁਹਾਡੀ ਸਾਰੀ ਆਡੀਅੰਸ ਦੀ ਜਾਂ ਗੱਡੀ ਵਾਹਨ ਚਾਲਕਾਂ ਦੀ ਇੱਕੋ ਹੀ ਹੁੰਦੀ ਹੈ ਵੀ ਅਸੀਂ ਕੂਲੈਂਟ ਵੱਲੋਂ ਨਾ ਮਾਰ ਖਾ ਜਾਂਦੇ ਹਾਂ, ਕੂਲੈਂਟ ਨਹੀਂ ਪਾਉਂਦੇ। ਆ ਵੇਖੋ ਹਾਲਤ, ਬੇਟਾ ਕੀ ਦਿਖ ਰਿਹਾ ਤੈਨੂੰ? ਠੀਕ ਹੈ, ਆਹ ਹਾਲਤ ਵੇਖੋ ਕੀ ਹੈ ਜੀ। ਅਗਰ ਜੇ ਢੱਕਣ ਦੀ ਤੁਹਾਡੀ ਦੀ ਹਾਲਤ ਇਹ ਹੈ ਨਾ, ਉਦੋਂ ਸਮਝ ਲਓ ਵੀ ਰੇਡੀਏਟਰ ਦਾ ਹਾਲ ਬਹੁਤ ਜ਼ਿਆਦਾ ਬੁਰਾ ਹੋਊ। ਇਹਦੇ ਵਿੱਚ ਦਿਖ ਰਿਹਾ ਬੇਟਾ? ਫਲੈਸ਼ ਔਨ ਕਰ ਲਓ। ਇਹ ਆ ਲਓ, ਪਾਈਪ ਵੱਟ ਨਹੀਂ ਖਾਂਦੀ ਪਈ, ਹਨਾ। ਮੈਂ ਪਾਈਪ ਨੂੰ ਪੂਰਾ ਜ਼ੋਰ ਲਾ ਕੇ, ਮਰੋੜ ਕੇ, ਥੋੜ੍ਹਾ ਪਿੱਛੇ ਨੂੰ ਹੋ ਜਾਓ ਪੁੱਤ। ਹਰ ਵੀਡੀਓ 'ਚ ਤੁਹਾਨੂੰ ਦਿਖਾਉਣੇ ਹੁੰਦੇ ਆ ਵੀ ਬਾਈ ਜੀ ਦੀ ਹਾਲਤ ਵੇਖੋ ਕੀ ਹੈ। ਜਿਹੜੀ ਹਾਲਤ ਇਹਦੀ ਹੈ ਪਾਈਪ ਦੀ, ਉਹ ਹਾਲਤ ਬਲਾਕ ਦੇ ਵਿੱਚ ਵੀ ਇਹੀ ਹਾਲਤ ਹੈ। ਹੁਣ ਮੈਂ ਇੱਥੇ ਇੱਕ ਦਿਖਾਉਣਾ ਹੈ ਵੀ ਜਿਵੇਂ ਆ ਇਹਦੇ ਚ ਕਾਲਸ ਵੇਖੋ ਕਿੰਨੀ ਹੈ। ਇਹ ਦੋਨੇ ਤਾਂ ਪਾਈਪਾਂ ਪਾਵਾਂਗੇ ਜੀ। ਰੇਡੀਏਟਰ ਦੀ ਹਾਲਤ ਬਹੁਤ ਬੁਰੀ ਹੈ। ਬਲਾਕ ਦੇ ਵਿੱਚ ਸਰਕੂਲੇਸ਼ਨ ਹੈ ਜਿਹੜਾ, ਉਹ ਪਾਣੀ ਦਾ ਦਿੰਨੇ ਆ। ਜਿਵੇਂ ਆਹ ਜੰਗਾਲ ਹੈ, ਐਵੇਂ ਹੀ ਜਿਹੜਾ ਜੰਗਾਲ ਹੈ, ਉਹ ਸਲੀਬਾਂ ਦੇ ਵਿੱਚ ਹੈ। ਪਰ ਮੈਂ ਆਡੀਅੰਸ ਨੂੰ ਇੱਕ ਨੂੰ ਮੈਂ ਗੱਲ ਆਪਣੀ ਨੂੰ ਦੱਸ ਦੇਵਾਂ, ਅਕਸਰ ਹੀ ਦੋਸਤਾਂ ਨੂੰ ਅਸੀਂ ਅਵੇਅਰ ਕਰਦੇ ਹੁੰਨੇ ਆ, ਉਹ ਗੱਲ ਦਾ ਗੁੱਸਾ ਕਰ ਜਾਂਦੇ ਸੱਜਣ। ਐਕਚੁਅਲੀ ਚ ਆਦਤ ਕੀ ਲੋਕਾਂ ਦੀ ਪੈ ਗਈ ਵੀ 1 ਮਿੰਟ ਦੀ ਰੀਲ ਵੇਖ ਲਓ ਤੇ ਗੱਲ ਕੋਈ ਸਮਝਣ ਨੂੰ ਤੇ ਕੋਈ ਵੀ ਸਮਝਾਉਣ ਨੂੰ ਤਿਆਰ ਨਹੀਂ ਹੈ। ਹੁਣ ਮੈਂ ਅਗਰ ਇਹ 'ਚ ਪਾਣੀ ਮਾਰ ਦੇਵਾਂ ਤਾਂ ਕਿਤੇ ਬਲਾਕ ਦੇ ਵਿੱਚੋਂ ਸਲੀਬਾਂ ਤੋਂ ਆਸੇ-ਪਾਸਿਓਂ ਜਰ ਪੱਟੀ ਗਈ ਤੇ ਪਾਣੀ ਹੈ ਜਿਹੜਾ ਉਹ ਇੰਜਨ ਆਇਲ ਦੇ ਵਿੱਚ ਜਾਂ ਪਿਸਟਨਾਂ ਤੇ ਜਾਣ ਦੀ ਸੰਭਾਵਨਾ ਬਣ ਜਾਂਦੀ ਹੈ। ਅਕਸਰ ਹੀ ਅਸੀਂ ਜਦੋਂ ਖੋਲ੍ਹਦੇ ਹਾਂ ਤਾਂ ਸਲੀਬਾਂ ਗਲ ਜਾਂਦੀਆਂ, ਟਿਕੀਆਂ ਰਹਿਣ ਤੇ ਟਿਕੀਆਂ ਰਹਿਣ। ਮੈਂ ਹੁਣ ਇਹਨਾਂ 'ਚ ਮਾਰਦਾ ਪਾਣੀ, ਜਦੋਂ ਪਾਣੀ ਮਾਰੂੰਗਾ ਤੁਸੀਂ ਇਹਦੇ ਵਿੱਚੋਂ ਜਰ ਵੇਖਿਓ ਕਿੰਨੀ ਨਿਕਲਦੀ। ਆ ਲਓ।
ਆਹ ਲਓ। ਇਹਦੇ ਵਿੱਚ ਕਾਲਸ ਵੇਖੀ ਤੁਸੀਂ ਕਿੰਨੀ ਹੈ? ਮੈਂ ਹੁਣ ਦਿਖਾਉਣਾ ਜੀ ਤੁਹਾਨੂੰ। ਆ ਜਾ ਬੇਟਾ ਨੇੜੇ, ਨੇੜੇ ਆਇਓ ਬੇਟਾ, ਉੱਥੇ ਜਾਇਓ। ਕਾਲਸ ਵੇਖੀ ਵੀਰੇ ਕਿੰਨੀ ਹੈ?
ਬਹੁਤ ਜ਼ਿਆਦਾ ਕਾਲਸ।
ਥੱਲੜੇ ਪਾਸੇ ਦਿਖਾਓ ਕਿੰਨਾ ਨਿਕਲਦਾ। ਤੁਸੀਂ ਤਾਂ ਉਲਾਂਭਾ ਦਿੰਦੇ ਸੀ ਐਸ ਜਾਲੀ ਦਾ। ਨੇੜੇ ਆਓ, ਮੇਰੇ ਮਾਈਕ ਦੇ ਕੋਲੇ ਆਓ ਤੁਸੀਂ ਆਪਣੇ। ਆਹ ਕੀ ਮਹਿਸੂਸ ਕੀਤਾ ਤੁਸੀਂ?
ਮੈਂ ਕਿਹਾ ਸ਼ਾਇਦ ਆਹ ਜਾਲੀ ਲੱਗਣ ਕਰਕੇ ਹਵਾ ਘਟ ਗਈ ਗੱਡੀ ਦੀ, ਤਾਂ ਗੱਡੀ ਗਰਮ ਹੋਣ ਲੱਗ ਪਈ ਆ।
ਨਹੀਂ, ਹਾਂ ਬਾਈ ਜੀ, ਗੱਲਾਂ ਤੁਹਾਡੀਆਂ ਬਿਲਕੁਲ ਖਰੀਆਂ ਹੈ ਤੇ ਸੱਚੀਆਂ ਹੈ, ਸਾਰਾ ਕੁਝ ਹੀ ਹੈ।
ਕਿਉਂਕਿ ਪਹਿਲਾਂ ਤਾਂ ਚਲੋ ਠੀਕ ਚੱਲਦੀ, ਟੈਂਪਰੇਚਰ ਇੰਨਾ ਚੱਕਦੀ ਨਹੀਂ, ਤੇ ਕੱਲ੍ਹ ਤਾਂ ਕਾਫੀ ਜ਼ਿਆਦਾ ਟੈਂਪਰੇਚਰ ਇਹਨੇ ਅਪ ਕਰਤਾ।
ਸੋ ਦੋਸਤੋ, ਅਕਸਰ ਹਰੇਕ ਹੀ ਕਸਟਮਰ ਉਦੋਂ ਭੱਜਦਾ ਹੈ ਵੀ ਜਦੋਂ ਟੈਂਪਰੇਚਰ ਹਾਈ ਹੋਣ ਲੱਗ ਪੈਂਦਾ ਹੈ। ਬਾਰ-ਬਾਰ ਅਸੀਂ ਕਿਸੇ ਚੀਜ਼ ਦਾ ਇਮਤਿਹਾਨ ਲੈਂਦੇ ਰਹੀਏ, ਉਸ ਦੀ ਲਿਮਿਟ ਤੋਂ ਉੱਪਰ ਜਾ ਕੇ ਓਵਰਹੀਟਿੰਗ ਹੋਵੇ ਤੇ ਦੋਸਤੋ ਫਿਰ ਅੰਦਰ ਸਲੀਬਾਂ, ਪਿਸਟਨ ਉਹਨਾਂ ਸੀਜ਼ ਮਾਰ ਜਾਂਦੇ ਆ। ਹਰੇਕ ਚੀਜ਼ ਦੀ ਇੱਕ ਲਿਮਿਟੇਸ਼ਨ ਹੁੰਦੀ ਹੈ, ਅਸੀਂ ਪਹਿਲਾਂ ਉਹਦੀ ਲਿਮਿਟ ਨੂੰ ਕ੍ਰਾਸ ਕਰ ਦਿੰਦੇ ਹਾਂ। ਮੈਂ ਇੱਥੇ ਹੱਥ ਜੋੜ ਕੇ ਬੇਨਤੀ ਕਰਦਾ ਸੱਜਣੋ, ਹਰੇਕ ਵਿਅਕਤੀ ਨਾ ਆਪਣੀ ਗੱਡੀ ਦੇ ਨਾਲ ਧੱਕਾ ਬਹੁਤ ਜ਼ਿਆਦਾ ਕਰਨ ਲੱਗ ਪਿਆ। ਮੰਨ ਲਓ ਵੀ ਉਸ ਗੱਡੀ ਦੀ ਕਪੈਸਿਟੀ 90-100 ਤੇ ਵਧੀਆ ਚੱਲਣ ਦੀ ਹੈ ਤੇ ਸਾਡੀ ਕੋਸ਼ਿਸ਼ ਹੈ ਲੇਟ ਘਰੋਂ ਚੱਲੋ, ਕੋਈ ਨਹੀਂ, ਗੱਡੀ ਹੋਈ ਹੈ ਨਾ ਜੀ। ਸੋ ਆਪਾਂ ਇਹਦੇ ਵਿੱਚ ਪਾਣੀ ਮਾਰ ਰਹੇ ਹਾਂ ਤੇ ਨੁਕਸ ਕੱਢ ਰਹੇ ਹਾਂ ਤੇ ਨੁਕਸ ਦੱਸ ਰਹੇ ਹਾਂ। ਅਗਰ ਤੁਸੀਂ ਵੀ ਆਪਣੀ ਗੱਡੀ ਦਾ ਸਹੀ ਕੰਮ ਚਾਹੁੰਦੇ ਹੋ ਨਾ ਸੱਜਣੋ, ਤੇ Preet Motors Moga, video like, share and comment ਜ਼ਰੂਰ ਕਰਿਓ। ਆਹ ਦੇਖੋ ਗੱਡੀ ਦੀ ਕੰਡੀਸ਼ਨ ਕਿਹੋ ਜਿਹੀ ਹੈ। 1 ਮਿੰਟ ਦੀ ਰੀਲ 'ਚ ਆਪਾਂ ਕੁਛ ਨਹੀਂ ਦੱਸ ਸਕਦੇ। ਆਪਣੀਆਂ ਗੱਡੀਆਂ ਨੂੰ ਹੋ ਸਕਦਾ ਤੇ ਬਚਾ ਲਓ, ਆਪਣੀ ਜੇਬ ਤੋਂ ਡਾਕਾ ਪੈਣ ਤੋਂ ਤੁਸੀਂ ਆਪਣੀ ਜੇਬ ਤੋਂ ਆਪਦੇ ਆਪ ਰੋਕ ਸਕਦੇ ਹੋ। ਸੋ ਅਸੀਂ ਤਾਂ ਵੀਡੀਓ ਪਾ ਕੇ ਆਪਣੀ ਜ਼ਿੰਮੇਵਾਰੀ ਖਤਮ ਕਰਤੀ। ਸੋ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰੋ। ਚੈਨਲ ਨੂੰ ਕਰਿਓ ਸਬਸਕ੍ਰਾਈਬ, Preet Motors Moga. ਬਹੁਤ ਧੰਨ ਪ੍ਰੀਤ ਬਾਈ ਮੋਗੇ ਵਾਲਾ, ਹਮੇਸ਼ਾ ਖਰੀਆਂ ਤੇ ਸੱਚੀਆਂ ਗੱਲਾਂ ਤੁਹਾਡੇ ਸਾਹਮਣੇ ਲੈ ਕੇ ਆਉਂਦਾ ਰਹੂਗਾ, ਤਾਂ ਜੋ ਤੁਹਾਡੀਆਂ ਜੇਬਾਂ ਤੇ ਡਾਕਾ ਨਾ ਪਵੇ, ਤੁਹਾਡੀਆਂ ਜੇਬਾਂ ਤੇ ਡਾਕਾ ਨਾ ਪਵੇ। ਤੇ ਮੇਰੇ ਚੈਨਲ ਨੂੰ ਵੀਡੀਓ ਵੇਖ ਕੇ ਸ਼ੇਅਰ ਜ਼ਰੂਰ ਕਰ ਦਿਓ, ਤੁਹਾਡੇ ਦੋਸਤ ਮਿੱਤਰ ਵੀ ਕੁਝ ਸਿੱਖ ਸਕਣ। ਧੰਨਵਾਦ।